ਮੈਂ 9 ਚ ਭੇਜਿਆ ਸੀ, ਅਖੀਰ ਜੇ 9 ਦੀ। 9 ਦੇ ਅਖੀਰ ਜੇ 14 ਸਾਲ ਮੇਰੇ ਪੁੱਤ ਨੂੰ ਗਏ ਨੂੰ ਹੋ ਗਏ।
ਫੜ ਫੜ ਕੇ ਤੇ ਬਹਿ।
ਕੱਲ੍ਹ ਦੀ ਤੇ ਮੈਂ ਲਕਾ ਲਕਾ ਰੱਖਣ ਡਈ ਆ।
ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਘੱਲੇ ਬਾਹਰ ਵੀ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਘੱਲੂਗਾ, ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉੱਧਰ।
ਮੈਂ ਕਿਹਾ ਮੇਰਾ ਪੁੱਤ ਸਰਦਾਰ ਕਿਤੇ ਸਵਾ ਤੇ ਪਾਰੂ। ਹਾਏ,
ਇਹ ਜਦੋਂ ਕਿ ਆਖਿਰ ਉਦੋਂ ਦੀ ਹੈ ਨਾ।
ਸਰਕਾਰ ਨੂੰ ਉਹਨੇ ਦੇਤੀ। ਆਖਣਾ ਮੰਮੀ ਮੈਂ ਇੱਥੇ
ਨਹੀਂ, ਅਜੇ ਥੋੜਾ ਚਿਰ।
ਅੱਛਾ, ਕਰਾ ਲਾ, ਕਰਾ ਲਾ ਵੱਡੀਆਂ।
ਪੇਪਰ ਬਣਾਉਣ ਡਿਆ ਵਾਂ, ਹਾਏ ਮੈਂ ਪੇਪਰ ਬਣਾਉਣ ਡਿਆ ਵਾਂ। ਆਂਦਾ ਸੀ ਹੁਣ ਮੈਂ ਆ ਜਾਣਾ ਵਾਂ ਮੰਮੀ, ਇੱਕ ਮਹੀਨਾ ਹੀ ਆ ਸਿਰਫ, ਨਵੇਂ ਸਾਲ 'ਚ ਮੈਂ ਆ ਜਾਣਾ ਵਾਂ, ਮੈਂ ਆਣ ਕੇ ਨਾ ਕੁਛ ਕਰੂੰਗਾ।
ਮੈਂ ਕਿਹਾ ਸੋਹਣੀ ਲੱਗਦੀ, ਲੋਕੀ ਆਂਦੇ ਬਾਹਰ ਵਾਲੀ ਫੋਟੋ ਵੱਡੀ ਵੱਡੀ ਕਰਾ ਕੇ ਲਾਈ ਤੇ ਮੈਂ ਕਿਹਾ ਸੋਹਣੀ ਲੱਗਦੀ, ਮੈਨੂੰ ਨਹੀਂ ਪਤਾ ਸੋਹਣੀ ਕਿਹੜੀ ਗੱਲੋਂ ਲੱਗਣ।
ਮੈਂ ਨਾ ਵੇਖਿਆ ਘਰ, ਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾ। ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ, ਚੱਲ ਉੱਧਰ ਹੀ ਰਿਆ ਪੂਰੀ ਕਰਨ ਕਰ ਲਾ।
ਹਾਏ, ਬੜਾ ਡਰ।
ਤਾਂ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲੂੰਗਾ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਨਹੀਂ।
ਕਿੱਦਾਂ ਵੇਖਾਂ ਇਹਨੂੰ, ਕਿੱਦਾਂ ਵੇਖਾਂ ਇਹਨੂੰ,
ਚੰਗਾ ਭਲਾ, ਨਾ ਕੋਈ ਦੁੱਖ ਨਾ ਕੋਈ ਤਕਲੀਫ ਮੇਰੇ ਪੁੱਤ ਨੂੰ ਕੋਈ ਨਹੀਂ। ਮੇਰੇ ਪੁੱਤ ਨੂੰ ਯਕਦਮ ਹੀ ਗੱਲਾਂ ਕਰਦਾ ਕਰਦਾ ਹੀ 9 ਵਜੇ ਮੈਨੂੰ ਫੋਨ ਆਉਂਦਾ ਵਾ, 12 ਵਜੇ ਸੱਸ ਨੂੰ ਆਉਣ ਡਿਆ ਵਾ।
ਕਿੱਦਾਂ ਵੇਖੋ ਇਹਨਾਂ ਨੂੰ ਮੈਂ। ਮੈਨੂੰ ਪਹਿਲਾਂ ਮਾਰ ਦੋ, ਆਪ ਤੇ ਭਾਵੇਂ ਜਾਣਾ ਬਾਅਦ ਚ ਜਾਂਦੋ, ਮੈਨੂੰ ਪਹਿਲਾਂ ਕਰ ਦਿੰਦਾ,
ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਵਾਪਰਨਾ ਕੀ ਨਹੀਂ। ਮੇਰੀ ਸਰਕਾਰ ਗੜੀ ਇਹੋ ਅਪੀਲ ਆ, ਮੈਂ ਤੇ ਘਰ ਧੋਤਾ ਹੀ ਪੁੱਤ ਬਦਲੇ ਵੀ ਚੱਲ ਕੋਈ ਨਹੀਂ ਮੇਰਾ ਪੁੱਤ ਪੱਕਾ ਹੋਊਗਾ, ਆਪੇ ਆਪਣੇ ਘਰ ਦੀ ਜ਼ਿੰਦਗੀ ਸਵਾਰ ਲਊਗਾ।
ਮੈਨੂੰ ਕਰ ਦੋ ਪਹਿਲਾਂ।
ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੋੜ ਕੇ ਆਪਣੇ ਪੁੱਤ ਨੂੰ ਬਾਹਰ ਘੱਲਿਆ। ਮੈਂ ਪੋਰੀਆ ਪੋਰੀਆ ਕਰਕੇ ਘੱਲਿਆ, ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਲਾਉਂਦਾ, ਆਪ ਬਾਅਦ ਚ ਤੁਰਦਾ। ਗੱਲਾਂ ਕਰਾਂ। ਮੇਰੀ ਸਰਕਾਰ ਨੂੰ ਇਹੋ ਅਪੀਲ ਆ ਵੀ ਮੇਰਾ ਪੁੱਤ ਨੂੰ ਇੱਕ ਵਾਰ ਲਿਆਂਦਾ ਜਾਵੇ। ਮੈਂ ਤੇ ਨਾ ਵੇਖਿਆ ਘਰ, ਨਾ ਵੇਖਿਆ ਮੈਂ ਬਾਹਰ, ਮੈਂ ਕਮਾਈ ਦੇ ਕਰਕੇ ਨਾ ਮੇਰਾ ਕੋਈ ਪੈਲੀ ਨਾ ਮੇਰਾ ਕੋਈ ਬੰਨਾ।
ਸਾਡਾ ਬੇਟਾ ਕੁਲਵਿੰਦਰ ਸਿੰਘ 2009 ਨੂੰ ਇੰਗਲੈਂਡ ਗਿਆ ਸੀ। ਇੰਗਲੈਂਡ ਗਿਆ ਸੀ, ਪਰ ਉੱਥੇ ਇੰਨੇ ਹਾਲਾਤ ਨਹੀਂ ਸੁਧਾਰ ਸਕਿਆ। ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਿਜਲੀ ਬੋਰਡ ਦੇ ਵਿੱਚ ਲਾਈਨਮੈਨ ਦੇ ਅਹੁਦੇ 'ਤੇ ਨੌਕਰੀ ਕੀਤੀ। ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਵੀ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ 'ਤੇ ਉਹਨੂੰ ਮੈਂ ਇੰਗਲੈਂਡ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ। 14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ। 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਕਿ ਉਸ ਨੂੰ ਹਾਰਟ ਅਟੈਕ ਨਾਲ ਮੌਤ ਹੋ ਗਈ। ਫਿਰ ਮੈਂ ਘਰ ਦੇ ਜੀਆਂ ਨੂੰ ਮੈਂ ਉਠਾ ਲਿਆ ਕਿ ਤੁਸੀਂ ਫੋਨ ਨਹੀਂ ਚੁੱਕਿਆ ਜਾਂ ਕੋਈ ਫੋਨ ਮੈਨੂੰ ਆਉਣ ਡਿਆ ਕਿ ਉਹਦੀ ਮੌਤ ਹੋ ਚੁੱਕੀ ਹਾਰਟ ਅਟੈਕ ਨਾਲ।
ਨਿੱਕੀ ਜਿਹੀ ਆਖਣ ਡਈ ਆ, ਪਾਪੇ ਦਾ ਫੋਨ ਆਉਣਾ। ਮੈਂ
ਫਿਰ ਅਸੀਂ ਬਾਹਰ ਨੂੰ ਫੋਨ ਲਾਏ ਤੇ ਫਿਰ ਪਤਾ ਕੀਤਾ
ਉਹ ਪਾਪਾ ਜਾਂਦੀ ਹੁੰਦੀ, ਉਹ ਪਾਪਾ ਜਾਂਦੀ ਹੁੰਦੀ।
ਤੇ ਫਿਰ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਕਿ ਹਾਂ ਠੀਕ ਉਹਦੀ ਮੌਤ ਹੋ ਗਈ।
ਜੇ ਮੈਂ ਨਾ ਚੁੱਕਣਗੇ ਤੇ
ਅੱਗ ਲੱਗੀ।
ਘਰ ਦੇ ਹਾਲਾਤ ਹੀ ਨਹੀਂ ਸੁਧਾਰ ਰਹੇ 14 ਸਾਲ ਦੇ।
ਨਾ ਜੀ, 14 ਸਾਲਾਂ 'ਚ ਅਸੀਂ ਘਰ ਦੇ ਹਾਲਾਤ ਨਹੀਂ ਸੁਧਾਰ ਸਕੇ, ਕਿਉਂਕਿ ਪੂੰਜੀ ਪੂੰਜੀ ਜਿਹੜੀ
ਬੜਾ ਪਤਾ ਪੁੱਤ
ਫੜ ਫੜ ਕੇ ਤੇ ਬਹਿ।
ਇਕੱਠੀ ਕੀਤੀ ਉਹ ਤਾਂ ਸਾਰੀਆਂ ਲਾਤੀ ਉੱਧਰ, ਤੇ ਮੁੜ ਕੇ ਸਾਥੋਂ ਆਪਣਾ ਆਪ ਸੁਧਾਰਿਆ ਨਹੀਂ ਗਿਆ।
ਕੱਲ੍ਹ ਦੀ ਤੇ ਮੈਂ ਲਕਾ ਲਕਾ ਰੱਖਣ ਡਈ ਆ। ਮੈਂ ਕਿਹਾ ਮੇਰਾ ਪੁੱਤ ਸਰਦਾਰ ਕਿਤੇ ਸਵਾ ਤੇ ਪਾਰੂ।
ਸਾਡੇ ਮਕਾਨ ਵੇਖੋ ਸਾਰੇ ਢੱਠੇ ਆ, ਬਾਲਿਆਂ ਦੇ ਮਕਾਨ ਨੇ ਤੇ ਸਾਰੇ ਢੱਠੇ ਹੋਏ ਆ।
ਹਾਏ।
ਇਹ ਜਦੋਂ ਕਿਹਾ ਸੀ
ਕੀ ਅਪੀਲ ਕੀ ਕਰਦੇ?
ਅਸੀਂ ਅਪੀਲ ਕਰਦੇ ਗੌਰਮੈਂਟ ਗਾੜੀ ਕਿ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ।
ਨਹੀਂ, ਅਜੇ ਥੋੜਾ ਚਿਰ ਹੀ। ਕਰਾ ਲਾ, ਕਰਾ ਲਾ ਵੱਡੀਆਂ। ਮੈਂ ਕਿਹਾ ਸੋਹਣੀ ਲੱਗਦੀ, ਲੋਕੀ ਆਂਦੇ ਬਾਹਰ ਵਾਲੇ ਨੂੰ ਫੋਟੋ ਵੱਡੀ ਵੱਡੀ ਕਰਾ ਕਰਾਈ ਦੀ।
ਤੇ ਕੋਈ ਇਹ ਨੇ ਸਰਕਾਰ ਨੇ ਵੀ ਸਾਡੀ ਅਜੇ ਤੱਕ ਮਦਦ ਨਹੀਂ ਕੀਤੀ, ਨਾ ਅੱਜ ਤੱਕ 3 ਦਿਨ ਹੋ ਗਿਆ, ਅਜੇ ਤੱਕ ਸਾਡੇ ਕੋਲ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋਲ, ਕਿਸੇ ਨੇ ਸਾਡੀ ਸਾਰ ਨਹੀਂ ਲਈ ਇੱਥੇ ਆਣ ਕੇ।
ਮੈਂ ਕਿਹਾ ਸੋਹਣੀ ਲੱਗਦੀ, ਮੈਨੂੰ ਨਹੀਂ ਪਤਾ ਸੋਹਣੀ ਕਿਹੜੀ ਗੱਲੋਂ ਲੱਗਦੀ।
ਠੀਕ।